guru ravidas ji ਦੇ ਚਾਲੀ ਸ਼ਬਦ। ਜਨਮ ਨਹੀਂ, ਸੰਘਰਸ਼ ਦੀ ਸ਼ੁਰੂਆਤ। ravidas ji ਉਸ ਸਮੇਂ ਜਨਮੇ ਜਦੋਂ ਇਨਸਾਨ ਦੀ ਪਹਿਚਾਣ ਉਸ ਦੀ ਜਾਤ ਸੀ, ਉਸ ਦਾ ਕਰਮ ਨਹੀਂ। ਉਹ ਚਮੜਾ ਸਾਫ਼ ਕਰਨ ਵਾਲੇ ਘਰ ਵਿੱਚ ਜਨਮੇ। ਲੋਕਾਂ ਦੀਆਂ ਨਜ਼ਰਾਂ ਵਿੱਚ ਉਹ ਨੀਵਾਂ ਸੀ, ਪਰ ਰੱਬ ਦੀ ਨਜ਼ਰ ਵਿੱਚ ਸਭ ਤੋਂ ਨੇੜੇ। ਇਸੇ ਲਈ ਉਹ ਸ਼ਬਦ ਆਉਂਦਾ ਹੈ, ਕਹਿ ravidas ਖਾਲਸ ਚਮਾਰਾ। ਇਹ ਹੰਕਾਰ ਨਹੀਂ, ਇਹ ਐਲਾਨ ਹੈ। ਮੈਂ ਉਹ ਹਾਂ ਜੋ ਤੁਸੀਂ ਠੁਕਰਾਉਂਦੇ ਹੋ, ਪਰ ਰੱਬ ਨਹੀਂ। ਮਨ ਦੀ ਪਵਿੱਤਰਤਾ, ਕਠੌਤੀ ਵੀ ਗੰਗਾ। ਲੋਕ ਕਹਿੰਦੇ ਸਨ, ਗੰਗਾ ਵਿੱਚ ਨਹਾਓ ਪਾਪ ਗੰਗਾ ਵਿੱਚ ਨਹਾਓ, ਪਾਪ ਧੁਲਣਗੇ। ravidas ji ਕਹਿੰਦੇ ਸਨ, ਮਨ ਚੰਗਾ ਤੋ ਕਠੌਤੀ ਮੈਂ ਗੰਗਾ। ਜੇ ਮਨ ਸਾਫ਼ ਹੈ ਤਾਂ ਚਮੜਾ ਭਿੱਜਣ ਵਾਲੀ ਕਠੌਤੀ ਵੀ ਗੰਗਾ ਹੈ। ਜੇ ਮਨ ਮੈਲਾ ਹੈ ਤਾਂ ਗੰਗਾ ਵੀ ਸਾਫ਼ ਨਹੀਂ ਕਰ ਸਕਦੀ। ਇਹ ਸ਼ਬਦ ਸਾਡੇ ਅੰਦਰ ਵੱਜਦਾ ਹੈ, ਰੱਬ ਬਾਹਰ ਨਹੀਂ, ਅੰਦਰ ਹੈ। ਅਹੰਕਾਰ ਟੁੱਟਦਾ ਹੈ, ਤੂੰ ਮਿਲਦਾ ਹੈ। ravidas ji ਕਹਿੰਦੇ ਹਨ, ਜਬ ਹਮ ਹੋਤੇ ਤਬ ਤੂੰ ਨਾਹੀ। ਜਦ ਮੈਂ ਹੁੰਦਾ ਹਾਂ ਤਦ ਰੱਬ ਨਹੀਂ ਹੁੰਦਾ। ਜਦ ਮੈਂ ਮੁੱਕ ਜਾਂਦਾ ਹਾਂ ਤਦ ਤੂੰ ਆਪ ਪ੍ਰਗਟ ਹੋ ਜਾਂਦਾ ਹੈ। ਇਹ ਸਾਡੇ ਅਹੰਕਾਰ ਦੀ ਕਥਾ ਹੈ। ਧਰਮ ਦਾ ਸਭ ਤੋਂ ਵੱਡਾ ਦੁਸ਼ਮਣ ਅਹੰਕਾਰ ਹੈ। ਐਸੀ ਲਾਲ ਸੱਚੀ ਭਗਤੀ। ravidas ji ਪੁੱਛਦੇ ਹਨ, ਐਸੀ ਲਾਲ ਤੁਝ ਬਿਨ ਕੌਣ ਕਰੇ? ਹੇ ਪ੍ਰਭੂ, ਤੇਰੇ ਵਰਗੀ ਦਇਆ ਕੋਈ ਨਹੀਂ ਕਰ ਸਕਦਾ। ਜੋ ਲੋਕ ਮੈਨੂੰ ਜਾਤ ਨਾਲ ਤੋਲਦੇ ਹਨ, ਤੂੰ ਮੈਨੂੰ ਦਿਲ ਨਾਲ ਅਪਣਾਉਂਦਾ ਹੈ। ਇਹ ਸ਼ਬਦ ਦੱਸਦਾ ਹੈ, ਸੱਚੀ ਭਗਤੀ ਰੋਂਦੀ ਨਹੀਂ, ਭਰੋਸਾ ਹੈ। ਬੇਗਮਪੁਰਾ ਇੱਕ ਸੁਪਨਾ ਨਹੀਂ, ਅਵਸਥਾ। ਹੁਣ ਆਉਂਦਾ ਹੈ ਉਹ ਸ਼ਬਦ ਜੋ ਕ੍ਰਾਂਤੀ ਬਣ ਗਿਆ, ਬੇਗਮਪੁਰਾ ਸ਼ਹਿਰ ਕੋ ਨਾਉ। ਇੱਕ ਐਸਾ ਸ਼ਹਿਰ, ਨਾ ਦੁੱਖ, ਨਾ ਡਰ, ਨਾ ਟੈਕਸ, ਨਾ ਜਾਤ, ਨਾ ਗਰੀਬ, ਨਾ ਅਮੀਰ। ਇਹ ਕੋਈ ਧਰਤੀ ਦਾ ਨਕਸ਼ਾ ਨਹੀਂ, ਇਹ ਰੂਹ ਦੀ ਅਵਸਥਾ ਹੈ।
ਜਦ ਮਨੁੱਖ ਲਾਲਚ, ਡਰ ਅਤੇ ਭੇਦਭਾਵ ਤੋਂ ਮੁਕਤ ਹੋ ਜਾਂਦਾ ਹੈ, ਉਹ ਬੇਗਮਪੁਰਾ ਵਿੱਚ ਵਸਦਾ ਹੈ। ਨਾਮ ਅਸਲੀ ਧਨ। ਰਵਿਦਾਸ ਜੀ ਕਹਿੰਦੇ ਹਨ, ਰਾਮ ਨਾਮ ਨਿਧਾਨ ਹੈ। ਸੋਨਾ, ਚਾਂਦੀ, ਮਹਿਲ ਇਹ ਸਭ ਇੱਥੇ ਰਹਿ ਜਾਣਾ ਹੈ। ਨਾਮ ਹੀ ਉਹ ਧਨ ਹੈ ਜੋ ਨਾਲ ਜਾਂਦਾ ਹੈ। ਨਾਮ ਸਿਮਰਨ ਮਾਲਾ ਫੇਰਨ ਨਹੀਂ, ਜੀਵਨ ਬਦਲਣ ਹੈ। ਸੰਤ ਸੰਗਤ ਰੱਬ ਦਾ ਦਰਵਾਜ਼ਾ। ਉਹ ਕਹਿੰਦੇ ਹਨ, ਸਾਧ ਸੰਗਤ ਮਿਲ ਰਹੋ ਸਦਾ। ਗਲਤ ਸੰਗਤ ਮਨੁੱਖ ਨੂੰ ਡੁਬੋ ਦਿੰਦੀ ਹੈ, ਸੰਤ ਸੰਗਤ ਮਨੁੱਖ ਨੂੰ ਉੱਚਾ ਕਰ ਦਿੰਦੀ ਹੈ। ਸੰਤ ਉਹ ਨਹੀਂ ਜੋ ਚੋਗਾ ਪਾਏ, ਸੰਤ ਉਹ ਹੈ ਜਿਸ ਦੀ ਨਜ਼ਰ ਸਭ ਨੂੰ ਬਰਾਬਰ ਵੇਖੇ। ਦੁਨੀਆ ਨਹੀਂ, ਦਿਲ ਬਦਲੋ। ਰਵਿਦਾਸ ਜੀ ਕਹਿੰਦੇ ਹਨ, ਦੁਨੀਆ ਛੱਡ ਦਿਓ। ਉਹ ਕਹਿੰਦੇ ਹਨ, ਰਵਿਦਾਸ ਜੀ ਕਦੇ ਨਹੀਂ ਕਹਿੰਦੇ ਦੁਨੀਆ ਛੱਡ ਦਿਓ। ਉਹ ਕਹਿੰਦੇ ਹਨ, ਦੁਨੀਆ ਵਿੱਚ ਰਹਿ ਕੇ ਦਿਲ ਸਾਫ਼ ਰੱਖੋ, ਕੰਮ ਕਰੋ, ਸੇਵਾ ਕਰੋ, ਨਾਮ ਜਪੋ। ਰਵਿਦਾਸ ਦੇ ਚਾਲੀ ਸ਼ਬਦ ਇੱਕ ਹੀ ਗੱਲ ਕਹਿੰਦੇ ਹਨ, ਰੱਬ ਸਭ ਦਾ ਹੈ, ਜਾਤ ਝੂਠ ਹੈ, ਦਿਲ ਸੱਚ ਹੈ, ਨਾਮ ਰਾਹ ਹੈ, ਦਇਆ ਧਰਮ ਹੈ। ਉਹ ਸਾਨੂੰ ਬੇਗਮਪੁਰਾ ਵੱਲ ਬੁਲਾਉਂਦੇ ਹਨ। ਭਗਤੀ ਜੋ ਡਰ ਤੋਂ ਮੁਕਤ ਕਰੇ। ਸੰਤੋ, ਰਵਿਦਾਸ ਦੀ ਭਗਤੀ ਡਰ ਵਾਲੀ ਨਹੀਂ। ਉਹ ਨਹੀਂ ਕਹਿੰਦੇ ਡਰ ਨਹੀਂ ਤਾਂ ਸਜ਼ਾ ਮਿਲੇਗੀ। ਉਹ ਕਹਿੰਦੇ ਹਨ, ਹਰ ਬਿਨ ਅਵਰ ਨ ਜਾਣੋ ਕੋਈ। ਜਦ ਦਿਲ ਵਿੱਚ ਇੱਕ ਹੀ ਨਾਮ ਵਸ ਜਾਏ, ਫਿਰ ਮੌਤ ਦਾ ਡਰ ਨਹੀਂ, ਲੋਕਾਂ ਦੀ ਨਿੰਦਾ ਦਾ ਡਰ ਨਹੀਂ, ਗਰੀਬੀ ਦਾ ਡਰ ਨਹੀਂ। ਡਰ ਤਾਂ ਉੱਥੇ ਹੁੰਦਾ ਹੈ ਜਿੱਥੇ ਦਿਲ ਟੁੱਟਿਆ ਹੁੰਦਾ ਹੈ। ਰਸਮਾਂ ਨਹੀਂ, ਰਸ। ਰਵਿਦਾਸ ਜੀ ਰਸਮਾਂ ਦੇ ਵਿਰੋਧੀ ਨਹੀਂ, ਪਰ ਰਸਮਾਂ ਵਿੱਚ ਫਸ ਜਾਣ ਦੇ ਵਿਰੋਧੀ ਹਨ। ਉਹ ਕਹਿੰਦੇ ਹਨ, ਰਾਮ ਰਸਾਇਣ ਜੋ ਜਨ ਪੀਐ। ਜੋ ਨਾਮ ਦਾ ਰਸ ਪੀ ਲੈਂਦਾ ਹੈ, ਉਸ ਨੂੰ ਨਸ਼ੇ ਦੀ ਲੋੜ ਨਹੀਂ, ਦਿਖਾਵੇ ਦੀ ਲੋੜ ਨਹੀਂ, ਝੂਠੀ ਸ਼ਾਨ ਦੀ ਲੋੜ ਨਹੀਂ। ਨਾਮ ਦਾ ਨਸ਼ਾ ਮਨੁੱਖ ਨੂੰ ਮਨੁੱਖ ਬਣਾਉਂਦਾ ਹੈ। ਗੁਰੂ ਸਭ ਤੋਂ ਉੱਚਾ। ਰਵਿਦਾਸ ਜੀ ਕਹਿੰਦੇ ਹਨ, ਸਭ ਤੋਂ ਉੱਚਾ ਸਤਿਗੁਰ ਮੇਰਾ, ਸਭ ਤੇ ਉੱਚਾ ਸਤਿਗੁਰ ਮੇਰਾ। ਗੁਰੂ ਉਹ ਨਹੀਂ ਜੋ ਸਿਰਫ ਉਪਦੇਸ਼ ਦੇਵੇ, ਗੁਰੂ ਉਹ ਹੈ ਜੋ ਅੰਦਰ ਦੀਆਂ ਅੱਖਾਂ ਖੋਲ੍ਹ ਦੇਵੇ। ਗੁਰੂ ਜਾਤ ਨਹੀਂ ਵੇਖਦਾ, ਧਨ ਨਹੀਂ ਵੇਖਦਾ, ਪਿਛੋਕੜ ਨਹੀਂ ਵੇਖਦਾ। ਗੁਰੂ ਮਨੁੱਖ ਦੇ ਅੰਦਰ ਰੱਬ ਦੀ ਜੋਤ ਵੇਖਦਾ ਹੈ।
ਦੁੱਖ ਵੀ ਗੁਰੂ ਬਣ ਜਾਂਦਾ ਹੈ। ravidas ji ਦੇ ਸ਼ਬਦ ਸਿਖਾਉਂਦੇ ਹਨ ਕਿ ਦੁੱਖ ਵੀ ਸਾਡਾ ਵੈਰੀ ਨਹੀਂ। ਜਦ ਮਨੁੱਖ ਦੁੱਖ ਵਿੱਚ ਨਾਮ ਨਹੀਂ ਛੱਡਦਾ, ਦਇਆ ਨਹੀਂ ਛੱਡਦਾ, ਸੱਚ ਨਹੀਂ ਛੱਡਦਾ, ਤਾਂ ਉਹ ਦੁੱਖ ਉਸ ਨੂੰ ਤੋੜਦਾ ਨਹੀਂ, ਉੱਚਾ ਕਰ ਦਿੰਦਾ ਹੈ। ਭਗਤ ਦੀ ਚਾਲ ਨਿਰਾਲੀ। ravidas ji ਕਹਿੰਦੇ ਹਨ, ਭਗਤਾ ਕੀ ਚਾਲ ਨਿਰਾਲੀ। ਭਗਤ ਭੀੜ ਦੇ ਪਿੱਛੇ ਨਹੀਂ ਤੁਰਦਾ, ਝੂਠੀ ਸ਼ਾਨ ਨਹੀਂ ਦਿਖਾਉਂਦਾ, ਸੱਚ ਲਈ ਇਕੱਲਾ ਵੀ ਖੜਾ ਰਹਿੰਦਾ ਹੈ। ਉਸ ਦੀ ਚਾਲ ਨਿਰਾਲੀ ਹੁੰਦੀ ਹੈ ਕਿਉਂਕਿ ਉਸ ਦਾ ਸਹਾਰਾ ਨਾਮ ਹੁੰਦਾ ਹੈ। ਸੇਵਾ ਬਿਨਾਂ ਸ਼ਰਤ। ravidas ji ਦੀ ਸੇਵਾ ਇਨਾਮ ਲਈ ਨਹੀਂ, ਮਾਣ ਲਈ ਨਹੀਂ, ਦਿਖਾਵੇ ਲਈ ਨਹੀਂ। ਉਹ ਸੇਵਾ ਕਰਦੇ ਹਨ ਕਿਉਂਕਿ ਹਰ ਜੀਵ ਵਿੱਚ ਉਹਨਾਂ ਨੂੰ ਰੱਬ ਦਿਸਦਾ ਹੈ। ਇਸੇ ਲਈ ਉਹ ਕਹਿੰਦੇ ਹਨ, ਸੰਤ ਜਨਾ ਕੀ ਰੇਨ ਮਨ ਲਾਗਾ। ਜਾਤ ਸਭ ਤੋਂ ਵੱਡਾ ਝੂਠ। ਸੰਤੋ, ravidas ji ਨੇ ਕਦੇ ਤਲਵਾਰ ਨਹੀਂ ਚੁੱਕੀ, ਪਰ ਇੱਕ ਲਾਈਨ ਨਾਲ ਸਦੀਆਂ ਦੀ ਜਾਤ ਤੋੜ ਦਿੱਤੀ। ਉਹ ਕਹਿੰਦੇ ਹਨ, ਮਨੁੱਖ ਦੀ ਕੀਮਤ ਜਨਮ ਨਾਲ ਨਹੀਂ, ਕਰਮ ਨਾਲ ਹੁੰਦੀ ਹੈ। ਇਹੀ ਉਹਨਾਂ ਦੇ ਚਾਲੀ ਸ਼ਬਦਾਂ ਦੀ ਸਭ ਤੋਂ ਵੱਡੀ ਕ੍ਰਾਂਤੀ ਹੈ। ਅੰਦਰਲਾ ਬੇਗਮਪੁਰਾ। ਹੁਣ ਆਖਰ ਵਿੱਚ ravidas ji ਨੂੰ ਜੀ ਸਾਨੂੰ ਪੁੱਛਦੇ ਹਨ ਕਿ ਤੂੰ ਕਿਸੇ ਨਾਲ ਨਫ਼ਰਤ ਨਹੀਂ ਕਰਦਾ, ਕਿਸੇ ਨੂੰ ਨੀਵਾਂ ਨਹੀਂ ਸਮਝਦਾ, ਨਾਮ ਨਾਲ ਜਿਉਂਦਾ ਹੈ? ਜੇ ਹਾਂ, ਤੂੰ ਪਹਿਲਾਂ ਹੀ ਬੇਗਮਪੁਰਾ ਵਿੱਚ ਵਸ ਰਿਹਾ ਹੈ। ਮਹਾ ਸੁਨੇਹਾ। guru ਰਵਿਦਾਸ ਜੀ ਦੇ ਚਾਲੀ ਸ਼ਬਦ ਸਾਨੂੰ ਇੱਕ ਹੀ ਗੱਲ ਕਹਿੰਦੇ ਹਨ, ਰੱਬ ਦੂਰ ਨਹੀਂ, ਮਨ ਮੰਦਰ ਹੈ, ਨਾਮ ਦੀ ਕੁੰਜੀ ਨਾਲ ਦਰ ਖੁੱਲ ਜਾਂਦਾ ਹੈ। ਭਰੋਸਾ ਭਗਤੀ ਦੀ ਨੀਂਹ। ravidas ji ਦੀ ਭਗਤੀ ਦੀ ਨੀਂਹ ਭਰੋਸਾ ਹੈ। ਉਹ ਸਿਖਾਉਂਦੇ ਹਨ ਕਿ ਜਦ ਮਨੁੱਖ ਦਾ ਭਰੋਸਾ ਰੱਬ ਤੋਂ ਹਟ ਕੇ ਲੋਕਾਂ ਦੀ ਰਾਏ ਤੇ ਟਿਕ ਜਾਵੇ, ਉਦੋਂ ਮਨ ਕਦੇ ਟਿਕਦਾ ਨਹੀਂ। ਨਾਮ ਨਾਲ ਜੁੜਿਆ ਮਨ ਹਵਾ ਨਾਲ ਹਿੱਲਦਾ ਨਹੀਂ। ਇਹੀ ਭਰੋਸਾ ਮਨੁੱਖ ਨੂੰ ਡੋਲਣ ਤੋਂ ਬਚਾਉਂਦਾ ਹੈ। ਨਿਮਰਤਾ ਅਸਲੀ ਗਹਿਣਾ। ravidas ji ਕਹਿੰਦੇ, ਆਪਣੇ ਆਪ ਨੂੰ ਵੱਡਾ ਨਹੀਂ ਕਹਿੰਦੇ। ravidas ji ਕਦੇ ਆਪਣੇ ਆਪ ਨੂੰ ਵੱਡਾ ਨਹੀਂ ਕਹਿੰਦੇ। ਉਹ ਕਹਿੰਦੇ ਹਨ, ਵੱਡਾ ਉਹ ਹੈ ਜਿਸ ਦਾ ਦਿਲ ਨੀਵਾਂ ਹੈ। ਨਿਮਰਤਾ ਕੋਈ ਕਮਜ਼ੋਰੀ ਨਹੀਂ, ਇਹ ਆਤਮਕ ਤਾਕਤ ਹੈ। ਨਿਮਰ ਮਨੁੱਖ ਹਰ ਥਾਂ ਸਨਮਾਨ ਪਾਉਂਦਾ ਹੈ ਕਿਉਂਕਿ ਉਹ ਕਿਸੇ ਨੂੰ ਠੁਕਰਾਉਂਦਾ ਨਹੀਂ।
ਮਿਹਨਤ ਭਗਤੀ ਨਾਲ ਜੁੜੀ ਹੋਈ। ravidas ji ਕਦੇ ਕੰਮ ਛੱਡ ਕੇ ਭਗਤੀ ਦੀ ਗੱਲ ਨਹੀਂ ਕਰਦੇ। ਉਹ ਆਪਣੇ ਹੱਥਾਂ ਨਾਲ ਮਿਹਨਤ ਕਰਦੇ ਹਨ ਅਤੇ ਦਿਲ ਨਾਲ ਨਾਮ ਜਪਦੇ ਹਨ। ਇਹ ਸਾਨੂੰ ਸਿਖਾਉਂਦਾ ਹੈ, ਭਗਤੀ ਆਲਸ ਨਹੀਂ, ਭਗਤੀ ਜ਼ਿੰਮੇਵਾਰੀ ਹੈ। ਕੰਮ ਕਰਦਿਆਂ ਨਾਮ ਮਨੁੱਖ ਨੂੰ ਅੰਦਰੋਂ ਸਾਫ਼ ਰੱਖਦਾ ਹੈ। ਗਰੀਬੀ ਨਹੀਂ, ਗਰੂਰ ਗੁਨਾਹ ਹੈ। ravidas ji ਗਰੀਬੀ ਨੂੰ ਕਦੇ ਸ਼ਰਮ ਨਹੀਂ ਮੰਨਦੇ, ਉਹ ਗਰੂਰ ਨੂੰ ਗੁਨਾਹ ਮੰਨਦੇ ਹਨ। ਜਿਸ ਮਨੁੱਖ ਦੇ ਕੋਲ ਕੁਝ ਨਹੀਂ ਪਰ ਦਿਲ ਸਾਫ਼ ਹੈ, ਉਹ ਅਮੀਰ ਹੈ। ਜਿਸ ਕੋਲ ਸਭ ਕੁਝ ਹੈ ਪਰ ਦਿਲ ਵਿੱਚ ਅਹੰਕਾਰ, ਉਹ ਖਾਲੀ ਹੈ। ਸਬਰ ਰੱਬ ਦੀ ਘੜੀ। ravidas ji ਸਾਨੂੰ ਸਬਰ ਸਿਖਾਉਂਦੇ ਹਨ। ਉਹ ਕਹਿੰਦੇ ਹਨ, ਰੱਬ ਦੇ ਦਰ ਤੇ ਦੇਰ ਹੋ ਸਕਦੀ ਹੈ, ਹਨੇਰ ਨਹੀਂ। ਸਭ ਮਨੁੱਖ ਨੂੰ ਤੋੜਦਾ ਨਹੀਂ, ਸਬਰ ਮਨੁੱਖ ਨੂੰ ਤੋੜਦਾ ਨਹੀਂ, ਸਬਰ ਮਨੁੱਖ ਨੂੰ ਤਿਆਰ ਕਰਦਾ ਹੈ। ਦੁੱਖ ਦਾ ਮਤਲਬ ਜਦ ਦੁੱਖ ਆਉਂਦਾ ਹੈ, ravidas ji ਕਹਿੰਦੇ ਹਨ, ਇਹ ਸਜ਼ਾ ਨਹੀਂ, ਇਹ ਸੰਦੇਸ਼ ਹੈ। ਦੁੱਖ ਸਾਨੂੰ ਪੁੱਛਦਾ ਹੈ, ਕੀ ਤੂੰ ਅਜੇ ਵੀ ਨਾਮ ਨਾਲ ਜੁੜਿਆ ਹੈ? ਜੇ ਹਾਂ, ਦੁੱਖ ਵੀ ਸਾਥੀ ਬਣ ਜਾਂਦਾ ਹੈ। ਸੱਚ ਸਭ ਤੋਂ ਵੱਡਾ ਧਰਮ। ravidas ji ਦੇ ਚਾਲੀ ਸ਼ਬਦਾਂ ਵਿੱਚ ਸੱਚ ਦੀ ਧੁਨ ਲਗਾਤਾਰ ਵੱਜਦੀ ਹੈ। ਸੱਚ ਕਈ ਵਾਰ ਕੌੜਾ ਹੁੰਦਾ ਹੈ, ਪਰ ਝੂਠ ਹਮੇਸ਼ਾ ਜ਼ਹਿਰ ਹੁੰਦਾ ਹੈ। ਸੱਚ ਨਾਲ ਤੁਰਨ ਵਾਲਾ ਮਨੁੱਖ ਇਕੱਲਾ ਹੋ ਜਾਂਦਾ ਹੈ, ਪਰ ਕਦੇ ਹਾਰਦਾ ਨਹੀਂ। ਦਇਆ ਰੱਬ ਦੀ ਭਾਸ਼ਾ। ਰੱਬ ਨੂੰ ਸਮਝਣ ਦੀ ਭਾਸ਼ਾ ਦਇਆ ਹੈ। ravidas ji ਕਹਿੰਦੇ ਹਨ, ਜਿਸ ਦਿਲ ਵਿੱਚ ਦਇਆ ਨਹੀਂ, ਉਸ ਵਿੱਚ ਧਰਮ ਨਹੀਂ। ਦਇਆ ਮਨੁੱਖ ਨੂੰ ਮਨੁੱਖ ਬਣਾਉਂਦੀ ਹੈ। ਔਰਤ ਦੀ ਇੱਜ਼ਤ। ravidas ji ਦੇ ਦਰਸ਼ਨ ਵਿੱਚ ਔਰਤ ਅਤੇ ਮਰਦ ਬਰਾਬਰ ਹਨ। ਉਹ ਸਿਖਾਉਂਦੇ ਹਨ, ਜਿੱਥੇ ਔਰਤ ਦੀ ਇੱਜ਼ਤ ਨਹੀਂ, ਉੱਥੇ ਰੱਬ ਨਹੀਂ। ਬੱਚਿਆਂ ਲਈ ਸੁਨੇਹਾ। ਨਵੀਂ ਪੀੜ੍ਹੀ ਲਈ ravidas ji ਕਹਿੰਦੇ ਹਨ, ਪੜ੍ਹੋ, ਸੋਚੋ, ਪਰ ਦਿਲ ਦਾ ਦਿਲ ਨਾ ਗੁਆਓ। ਨਾਮ ਨਾਲ ਜੁੜ ਕੇ ਸੰਸਾਰ ਵਿੱਚ ਅੱਗੇ ਵਧੋ। ਸਮਾਜਿਕ ਕ੍ਰਾਂਤੀ। ravidas ji ਦੀ ਕ੍ਰਾਂਤੀ ਨਾਅਰਿਆਂ ਨਾਲ ਨਹੀਂ, ਨੈਤਿਕਤਾ ਨਾਲ ਆਈ। ਉਹਨਾਂ ਦੇ ਦਿਲ ਬਦਲੇ ਤਾਂ ਸਮਾਜ ਆਪ ਬਦਲਣ ਲੱਗ ਪਿਆ। ਅੱਜ ਦੇ ਸਮੇਂ ਲਈ ਸੰਦੇਸ਼। ਅੱਜ ਵੀ ਨਫ਼ਰਤ, ਭੇਦਭਾਵ, ਅਹੰਕਾਰ। ravidas ji ਅੱਜ ਵੀ ਕਹਿੰਦੇ ਹਨ, ਨਾਮ ਨਾਲ ਜੁੜੋ, ਮਨ ਬਦਲੋ, ਦੁਨੀਆ ਨਾਲ ਬਦਲੇਗੀ, ਦੁਨੀਆ ਆਪ ਬਦਲੇਗੀ।
ਰੱਬ ਦੀ ਹਾਜ਼ਰੀ ਹਰ ਥਾਂ। ravidas ji ਕਹਿੰਦੇ ਹਨ, ਰੱਬ ਕਿਸੇ ਖਾਸ ਥਾਂ ਦਾ ਕੈਦੀ ਨਹੀਂ, ਜਿੱਥੇ ਦਿਲ ਸਾਫ਼ ਹੈ, ਉੱਥੇ ਰੱਬ ਹਾਜ਼ਰ ਹੈ। ਇਸ ਲਈ ਉਹ ਸਾਨੂੰ ਸਿਖਾਉਂਦੇ ਹਨ, ਰੱਬ ਨੂੰ ਲੱਭਣ ਲਈ ਕਦਮ ਨਹੀਂ, ਦਿਲ ਬਦਲੋ। ਦਿਖਾਵਾ ਆਤਮਾ ਦਾ ਭਾਰ। ਅੱਜ ਦਾ ਮਨੁੱਖ ਧਰਮ ਦੀ ਧਰਮ ਵੀ ਦਿਖਾਵੇ ਲਈ ਕਰਦਾ ਹੈ। ravidas ji ਕਹਿੰਦੇ ਹਨ, ਜੋ ਭਗਤੀ ਦਿਖਾਈ ਜਾਵੇ, ਉਹ ਭਾਰ ਬਣ ਜਾਂਦੀ ਹੈ। ਸੱਚੀ ਭਗਤੀ ਚੁੱਪਚਾਪ ਹੁੰਦੀ ਹੈ, ਪਰ ਉਸ ਦਾ ਅਸਰ ਦੂਰ ਤੱਕ ਜਾਂਦਾ ਹੈ। ਮਾਫੀ ਵੱਡੀ ਤਾਕਤ। ravidas ji ਮਾਫੀ ਨੂੰ ਕਮਜ਼ੋਰੀ ਨਹੀਂ ਮੰਨਦੇ। ਉਹ ਕਹਿੰਦੇ ਹਨ, ਜੋ ਮਾਫ ਕਰ ਸਕਦਾ ਹੈ, ਉਹ ਅੰਦਰੋਂ ਮਜ਼ਬੂਤ ਹੁੰਦਾ ਹੈ। ਨਫ਼ਰਤ ਮਨ ਨੂੰ ਸਾੜਦੀ ਹੈ, ਮਾਫੀ ਮਨ ਨੂੰ ਠੰਡਾ ਕਰਦੀ ਹੈ। ਅੰਦਰਲੀ ਲੜਾਈ। ਹਰ ਮਨੁੱਖ ਦੇ ਅੰਦਰ ਇੱਕ ਲੜਾਈ ਚੱਲਦੀ ਹੈ, ਹੰਕਾਰ ਨਾਲ, ਲਾਲਚ ਨਾਲ, ਈਰਖਾ ਨਾਲ। ravidas ji ਕਹਿੰਦੇ ਹਨ, ਜੋ ਇਹ ਲੜਾਈ ਜਿੱਤ ਲੈਂਦਾ ਹੈ, ਉਹ ਦੁਨੀਆ ਵੀ ਜਿੱਤ ਲੈਂਦਾ ਹੈ। ਨੌਜਵਾਨਾਂ ਲਈ ਸੰਦੇਸ਼। ਨੌਜਵਾਨੋ, ravidas ji ਕਹਿੰਦੇ ਹਨ, ਸੋ ਸੁਪਨੇ ਵੇਖੋ, ਉੱਚੇ ਉੱਡੋ, ਪਰ ਜ਼ਮੀਨ ਨਾ ਭੁੱਲੋ। ਪੜ੍ਹਾਈ, ਮਿਹਨਤ ਅਤੇ ਨਾਮ, ਇਹ ਤਿੰਨੇ ਇਕੱਠੇ ਚੱਲਣ ਤਾਂ ਜੀਵਨ ਸੰਵਰਦਾ ਹੈ। ਸਮਾਜ ਦੀ ਜ਼ਿੰਮੇਵਾਰੀ। ਧਰਮ ਸਿਰਫ ਨਿੱਜੀ ਨਹੀਂ, ਸਮਾਜਿਕ ਵੀ ਹੈ। ravidas ji ਸਿਖਾਉਂਦੇ ਹਨ, ਜੇ ਪੜੋਸੀ ਭੁੱਖਾ ਹੈ, ਤੇਰੀ ਭਗਤੀ ਅਧੂਰੀ ਹੈ। ਸੇਵਾ ਬਿਨਾਂ ਧਰਮ ਸੁੱਕਾ ਦਰਖਤ ਹੈ। ਏਕਤਾ ਅਸਲੀ ਤਾਕਤ। ਜਿੱਥੇ ਫੁੱਟ ਹੁੰਦੀ ਹੈ, ਉੱਥੇ ਕਮਜ਼ੋਰੀ ਹੁੰਦੀ ਹੈ। ravidas ji ਦੇ ਚਾਲੀ ਸ਼ਬਦ ਸਾਨੂੰ ਜੋੜਦੇ ਹਨ, ਜਾਤਾਂ ਤੋਂ ਉੱਪਰ, ਧਰਮਾਂ ਤੋਂ ਉੱਪਰ, ਇਨਸਾਨੀਅਤ ਨਾਲ। ਮੌਤ ਦਾ ਡਰ ਖਤਮ। ਜੋ ਨਾਮ ਨਾਲ ਜਿਉਂਦਾ ਹੈ, ਉਹ ਮੌਤ ਤੋਂ ਨਹੀਂ ਡਰਦਾ, ਕਿਉਂਕਿ ਉਹ ਜਾਣਦਾ ਹੈ, ਜਿਸ ਨੇ ਜੀਵਨ ਦਿੱਤਾ, ਉਹ ਅੱਗੇ ਲੈ ਜਾਵੇਗਾ। ravidas ji ਸਿਰਫ ਇਤਿਹਾਸ ਨਹੀਂ, ravidas ji ਕੋਈ ਕਿਤਾਬ ਦਾ ਪੰਨਾ ਨਹੀਂ, ਉਹ ਜੀਵਨ ਜਿਉਣ ਦਾ ਤਰੀਕਾ ਹੈ। ਕਿਸੇ ਨੂੰ ਨੀਵਾਂ ਨਾ ਸਮਝੀਏ, ਸੱਚ ਨਾਲ ਖੜੇ ਰਹੀਏ, ਦਇਆ ਨਾਲ ਜੀਏ, ਤਾਂ ਅਸੀਂ ravidas ji ਨੂੰ ਜਿਉਂਦਾ ਰੱਖਦੇ ਹਾਂ।
ਧਰਮ ਦਾ ਅਸਲ ਇਮਤਿਹਾਨ। ਧਰਮ ਦਾ ਇਮਤਿਹਾਨ ਮੰਦਰ, ਗੁਰਦੁਆਰੇ ਜਾਂ ਸਟੇਜ ਤੇ ਨਹੀਂ ਹੁੰਦਾ। ਧਰਮ ਦਾ ਇਮਤਿਹਾਨ ਹੁੰਦਾ ਹੈ ਘਰ ਵਿੱਚ, ਬੋਲੀਆਂ ਵਿੱਚ, ਵਤੀਰੇ ਵਿੱਚ। ravidas ji ਪੁੱਛਦੇ ਹਨ, ਜਦ ਕੋਈ ਕਮਜ਼ੋਰ ਤੇਰੇ ਸਾਹਮਣੇ ਆਵੇ, ਕੀ ਤੂੰ ਉਸ ਨੂੰ ਥਾਮਦਾ ਹੈ ਜਾਂ ਠੁਕਰਾਉਂਦਾ ਹੈ? ਮਨ ਦਾ ਦਰਪਣ। ravidas ji ਸਿਖਾਉਂਦੇ ਹਨ, ਮਨੁੱਖ ਦੀ ਬੋਲੀ ਉਸ ਦੇ ਮਨ ਦਾ ਦਰਪਣ ਹੁੰਦਾ ਹੁੰਦੀ ਹੈ। ਨਾਮ ਜਪਣ ਵਾਲੀ ਜ਼ੁਬਾਨ ਜੇ ਦੂਜੇ ਨੂੰ ਦੁੱਖ ਦੇਵੇ, ਤਾਂ ਉਹ ਨਾਮ ਸਿਰਫ ਆਵਾਜ਼ ਬਣ ਕੇ ਰਹਿ ਜਾਂਦਾ ਹੈ। ਨਰਮ ਬੋਲੀ ਸਭ ਤੋਂ ਵੱਡੀ ਸੇਵਾ ਹੈ। ਘਰ ਹੀ ਪਹਿਲਾ ਬੇਗਮਪੁਰਾ। ਅਸੀਂ ਬੇਗਮਪੁਰਾ ਦੀ ਗੱਲ ਕਰਦੇ ਹਾਂ, ਪਰ ਪੁੱਛੋ, ਕੀ ਸਾਡਾ ਘਰ ਬੇਗਮਪੁਰਾ ਹੈ? ਕੀ ਘਰ ਵਿੱਚ ਡਰ ਨਹੀਂ? ਕੀ ਘਰ ਵਿੱਚ ਇੱਜ਼ਤ ਹੈ? ਕੀ ਘਰ ਵਿੱਚ ਸੁਣਿਆ ਜਾਂਦਾ ਹੈ? ਜੇ ਘਰ ਬੇਗਮਪੁਰਾ ਬਣ ਗਿਆ, ਤਾਂ ਸਮਾਜ ਆਪ ਬਣ ਜਾਵੇਗਾ। ਸੱਚਾ ਅਮੀਰ ਕੌਣ? ਅਮੀਰ ਉਹ ਨਹੀਂ ਜਿਸ ਦੇ ਕੋਲ ਬਹੁਤ ਕੁਝ ਹੈ। ਅਮੀਰ ਉਹ ਹੈ ਜਿਸ ਨੂੰ ਕਿਸੇ ਨੂੰ ਨੀਵਾਂ ਦਿਖਾਉਣ ਦੀ ਲੋੜ ਨਹੀਂ। ravidas ji ਦੇ ਦਰਸ਼ਨ ਵਿੱਚ ਨਿਮਰਤਾ ਹੀ ਅਸਲੀ ਦੌਲਤ ਹੈ। ਭਗਤੀ ਅਤੇ ਇਨਸਾਫ। ravidas ji ਦੀ ਭਗਤੀ ਇਨਸਾਫ ਤੋਂ ਬਿਨਾਂ ਅਧੂਰੀ ਹੈ। ਜ਼ੁਲਮ ਵੇਖ ਕੇ ਚੁੱਪ ਰਹਿੰਦਾ ਹੈ, ਗਲਤ ਨੂੰ ਗਲਤ ਨਹੀਂ ਕਹਿੰਦਾ, ਤਾਂ ਭਗਤੀ ਸਿਰਫ ਰਸਮ ਰਹਿ ਗਈ ਹੈ। ਸੱਚ ਲਈ ਖੜਾ ਹੋਣਾ ਵੀ ਇਬਾਦਤ ਹੈ। ਧੀਰਜ। ravidas ji ਕਹਿੰਦੇ ਹਨ, ਸੱਚ ਦਾ ਰਾਹ ਲੰਬਾ ਹੁੰਦਾ ਹੈ, ਪਰ ਉਹੀ ਪੱਕਾ ਹੁੰਦਾ ਹੈ। ਤੁਰੰਤ ਨਤੀਜੇ ਅਕਸਰ ਟਿਕਦੇ ਨਹੀਂ। ਧੀਰਜ ਨਾਲ ਕੀਤਾ ਕੰਮ ਪੀੜ੍ਹੀਆਂ ਤੱਕ ਅਸਰ ਕਰਦਾ ਹੈ। ਅੰਦਰ ਦੀ ਆਵਾਜ਼। ਭੀੜ ਦੀ ਆਵਾਜ਼ ਉੱਚੀ ਹੁੰਦੀ ਹੈ, ਪਰ ਅੰਦਰ ਦੀ ਆਵਾਜ਼ ਸੱਚੀ ਹੁੰਦੀ ਹੈ। ravidas ji ਸਾਨੂੰ ਕਹਿੰਦੇ ਹਨ, ਅੰਦਰ ਦੀ ਆਵਾਜ਼ ਸੁਣੋ, ਉਹੀ ਰੱਬ ਦੀ ਆਵਾਜ਼ ਹੈ। ਭਵਿੱਖ ਦੀ ਸੋਚ। ravidas ji ਅੱਜ ਵੀ ਪੁੱਛਦੇ ਹਨ, ਅਸੀਂ ਆਪਣੇ ਬੱਚਿਆਂ ਲਈ ਕਿਹੋ ਜਿਹਾ ਸਮਾਜ ਛੱਡ ਕੇ ਜਾ ਰਹੇ ਹਾਂ? ਜੇ ਅਸੀਂ ਅੱਜ ਬਰਾਬਰੀ ਨਹੀਂ ਸਿਖਾਈ, ਤਾਂ ਕੱਲ੍ਹ ਇਨਸਾਫ ਦੀ ਉਮੀਦ ਕਿਵੇਂ ਕਰਾਂਗੇ? ਆਪਣੇ ਆਪ ਨਾਲ ਸੱਚ। ਸਭ ਤੋਂ ਔਖਾ ਸੱਚ ਆਪਣੇ ਆਪ ਨਾਲ ਹੁੰਦਾ ਹੈ। ravidas ji ਸਿਖਾਉਂਦੇ ਹਨ, ਰੋਜ਼ ਰਾਤ ਆਪਣੇ ਦਿਲ ਤੋਂ ਪੁੱਛੋ, ਅੱਜ ਮੈਂ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ? ਜੇ ਜਵਾਬ ਨਹੀਂ ਹੈ, ਤਾਂ ਉਹ ਦਿਨ ਸਫਲ ਹੈ।
ਚੁੱਪ ਦੀ ਭਾਸ਼ਾ। ravidas ji ਬਹੁਤ ਬੋਲਦੇ ਨਹੀਂ, ਉਹ ਚੁੱਪ ਰਾਹੀਂ ਸਿਖਾਉਂਦੇ ਹਨ। ਕਈ ਵਾਰ ਚੁੱਪ ਮਾਫੀ ਹੁੰਦੀ ਹੈ, ਚੁੱਪ ਦਇਆ ਹੁੰਦੀ ਹੈ, ਚੁੱਪ ਭਗਤੀ ਹੁੰਦੀ ਹੈ। ਜਿਸ ਜਿੱਥੇ ਸ਼ਬਦ ਮੁੱਕ ਜਾਂਦੇ ਹਨ, ਉੱਥੇ ਨਾਮ ਸ਼ੁਰੂ ਹੁੰਦਾ ਹੈ। ਹਰ ਮਨੁੱਖ ਇੱਕ ਸ਼ਬਦ। ravidas ji ਕਹਿੰਦੇ ਹਨ, ਹਰ ਮਨੁੱਖ ਆਪਣੇ ਆਪ ਵਿੱਚ ਇੱਕ ਸ਼ਬਦ ਹੈ। ਕੋਈ ਦੁੱਖ ਦਾ ਸ਼ਬਦ, ਕੋਈ ਆਸ ਦਾ, ਕੋਈ ਟੁੱਟੇ ਦਿਲ ਦਾ। ਭਗਤ ਉਹ ਹੈ ਜੋ ਹਰ ਸ਼ਬਦ ਨੂੰ ਇੱਜ਼ਤ ਨਾਲ ਸੁਣਦਾ ਹੈ। ਰੱਬ ਨੂੰ ਮਿਲਣ ਦਾ ਸੌਖਾ ਰਾਹ। ਰੱਬ ਤੱਕ ਪਹੁੰਚਣ ਲਈ ਲੰਮੇ ਰਾਹ ਨਹੀਂ, ਕਿਸੇ ਦਾ ਹੱਥ ਫੜ ਲਓ, ਕਿਸੇ ਦੀ ਅੱਖ ਵਿੱਚ ਹੰਝੂ ਪੂੰਝ ਦਿਓ, ਕਿਸੇ ਨਾਲ ਨਰਮ ਬੋਲ ਬੋਲ ਦਿਓ। ravidas ji ਕਹਿੰਦੇ ਹਨ, ਇਹੀ ਸਭ ਤੋਂ ਛੋਟਾ ਰਾਹ ਹੈ। ਜਦ ਨਾਲ ਸਾਹ ਬਣ ਜਾਵੇ, ਸਾਹ ਨਾਲ ਚੱਲੇ, ਧੜਕਣ ਨਾਲ ਵਸੇ, ਸੋਚ ਨਾਲ ਜੁੜ ਜਾਵੇ, ਤਾਂ ਮਨੁੱਖ ਨੂੰ ਰੱਬ ਯਾਦ ਕਰਨ ਦੀ ਲੋੜ ਨਹੀਂ ਰਹਿੰਦੀ, ਰੱਬ ਆਪ ਯਾਦ ਰਹਿੰਦਾ ਹੈ। ਅਸਲੀ ਕਥਾ ਕਦੋਂ ਸਫਲ? ਕਥਾ ਉਸ ਵੇਲੇ ਸਫਲ ਨਹੀਂ ਹੁੰਦੀ ਜਦ ਤਾਲੀਆਂ ਵੱਜਣ। ਕਥਾ ਉਸ ਵੇਲੇ ਸਫਲ ਹੁੰਦੀ ਹੈ ਜਦ ਕੋਈ ਮਨੁੱਖ ਘਰ ਜਾ ਕੇ ਕਿਸੇ ਨਾਲ ਨਰਮੀ ਨਾਲ ਬੋਲ ਪਏ। ਜੇ ਇੱਕ ਦਿਲ ਵੀ ਨਰਮ ਹੋ ਗਿਆ ਤਾਂ ਸਮਝੋ ravidas ji ਪ੍ਰਸੰਨ ਹੋ ਗਏ। ਅੰਦਰ ਬੈਠਾ ravidas. ravidas ji ਬਾਹਰੋਂ ਨਹੀਂ ਆਉਂਦੇ, ਉਹ ਅੰਦਰੋਂ ਪ੍ਰਗਟ ਹੁੰਦੇ ਹਨ। ਅਹੰਕਾਰ ਹੌਲੀ ਹੋ ਜਾਏ, ਗੁੱਸਾ ਠੰਡਾ ਪੈ ਜਾਏ, ਨਫ਼ਰਤ ਥੱਕ ਜਾਵੇ, ਉਦੋਂ ਅੰਦਰ ravidas ji ਬੋਲਦੇ ਹਨ। ਬੇਗਮਪੁਰਾ ਆਖਰੀ ਤਸਵੀਰ। ਅੱਖਾਂ ਬੰਦ ਕਰੋ, ਇੱਕ ਐਸਾ ਸ਼ਹਿਰ ਸੋਚੋ, ਕੋਈ ਡਰ ਨਹੀਂ, ਕੋਈ ਨੀਵਾਂ ਨਹੀਂ, ਕੋਈ ਪਰਾਇਆ ਨਹੀਂ। ਤੇਰੇ ਦਿਲ ਦੇ ਦਰਵਾਜ਼ੇ ਪਿੱਛੇ ਹੈ ਇਹ ਸ਼ਹਿਰ। ਅੱਜ ਦੀ ਛੋਟੀ ਪ੍ਰਤੀਗਿਆ, ਅੱਜ ਕੋਈ ਵੱਡੀ ਕਸਮ ਨਹੀਂ, ਸਿਰਫ ਇਤਨਾ, ਕਿਸੇ ਨੂੰ ਨੀਵਾਂ ਨਹੀਂ ਸਮਝਾਂਗੇ, ਬੋਲੀ ਨਰਮ ਰੱਖਾਂਗੇ, ਨਾਮ ਨਾਲ ਦਿਲ ਸ਼ੁਰੂ ਦਿਨ ਸ਼ੁਰੂ ਕਰਾਂਗੇ, ਇੰਨਾ ਹੀ ਕਾਫੀ ਹੈ। ਸ਼ਬਦ ਮੁੱਕਦੇ ਨਹੀਂ। ravidas ji ਦੇ ਚਾਲੀ ਸ਼ਬਦ ਕਿਤਾਬਾਂ ਵਿੱਚ ਨਹੀਂ ਰਹਿੰਦੇ, ਮਾਂ ਦੀ ਮਮਤਾ ਵਿੱਚ, ਮਜ਼ਦੂਰ ਦੀ ਮਿਹਨਤ ਵਿੱਚ, ਸੰਤ ਦੀ ਚੁੱਪ ਵਿੱਚ ਜਿਉਂਦੇ ਰਹਿੰਦੇ ਹਨ। ਇੱਕ ਜੁੱਤੀ ਬਣਾਉਣ ਵਾਲਾ ਸੰਤ। ravidas ji ਜੁੱਤੀਆਂ ਬਣਾਉਂਦੇ ਸਨ। ਲੋਕ ਕਹਿੰਦੇ, ਇਹ ਕਿਹੋ ਜਿਹਾ ਸੰਤ? ਪਰ ravidas ji ਕਹਿੰਦੇ, ਹੱਥਾਂ ਦਾ ਕੰਮ ਮਨ ਨੂੰ ਗੰਦਾ ਨਹੀਂ ਕਰਦਾ, ਅਹੰਕਾਰ ਮਨ ਨੂੰ ਗੰਦਾ ਕਰਦਾ ਹੈ। ਉਹ ਜੁੱਤੀ ਬਣਾਉਂਦੇ, ਪਰ ਦਿਲ ਵਿੱਚ ਨਾਮ ਵਸਦਾ ਸੀ। ਇਹੀ ਉਹਨਾਂ ਦੇ ਚਾਲੀ ਸ਼ਬਦਾਂ ਦੀ ਜਿਉਂਦੀ ਮਿਸਾਲ ਹੈ।
ਰਾਜੇ ਤੇ ਸੰਤ ਦੀ ਸੋਚ। ਰਾਜੇ ਕੋਲ ਤਾਜ ਸੀ, ravidas ji ਕੋਲ ਨਾਮ ਸੀ। ਰਾਜਾ ਡਰਦਾ ਸੀ ਸਿੰਘਾਸਨ ਖੋਹ ਨਾ ਜਾਵੇ। ravidas ji ਨਿਡਰ ਸਨ ਕਿਉਂਕਿ ਉਹਨਾਂ ਕੋਲ ਖੋਹਣ ਲਈ ਕੁਝ ਨਹੀਂ, ਪਰ ਪਾਉਣ ਲਈ ਸਭ ਕੁਝ ਸੀ। ਮੀਰਾਬਾਈ ਨਾਲ ਜੋੜ। ਮੀਰਾਬਾਈ ਜਿਹੀ ਰਾਜਕੁਮਾਰੀ ravidas ji ਨੂੰ ਮੰਨ ਗੁਰੂ ਮੰਨਦੀ ਹੈ। ਇਹ ਕੀ ਦੱਸਦਾ? ਗੁਰੂ ਦੀ ਉਚਾਈ ਜਨਮ ਨਾਲ ਨਹੀਂ, ਜੋਤ ਨਾਲ ਹੁੰਦੀ ਹੈ। ravidas ji ਦੇ ਸ਼ਬਦ ਰਾਜ ਮਹਿਲਾਂ ਵਿੱਚ ਵੀ ਉੱਚੇ ਵੱਜੇ ਅਤੇ ਝੌਂਪੜੀਆਂ ਵਿੱਚ ਵੀ। ਅੱਜ ਦਾ ਮਜ਼ਦੂਰ ਅੱਜ ਦਾ ਮਜ਼ਦੂਰ ਸਵੇਰੇ ਮਿਹਨਤ ਕਰਦਾ ਹੈ, ਸ਼ਾਮ ਨੂੰ ਥੱਕ ਕੇ ਘਰ ਆਉਂਦਾ ਹੈ। ਜੇ ਉਹ ਇਮਾਨਦਾਰੀ ਨਾਲ ਕਮਾਏ, ਦਿਲ ਵਿੱਚ ਨਫ਼ਰਤ ਨਾ ਰੱਖੇ, ਨਾਮ ਨਾਲ ਜੁੜਿਆ ਰਹੇ, ਤਾਂ ਉਹ ਵੀ ravidas ji ਦੇ ਰਾਹ ਤੇ ਹੈ। ਧਰਮ ਦੀ ਪਹਿਚਾਣ। ਧਰਮ ਦੀ ਪਹਿਚਾਣ ਇਹ ਨਹੀਂ ਤੂੰ ਕੀ ਪਹਿਨਿਆ ਹੈ। ਧਰਮ ਦੀ ਪਹਿਚਾਣ ਇਹ ਹੈ ਤੂੰ ਕਿਵੇਂ ਬੋਲਦਾ ਹੈ, ਕਿਵੇਂ ਸੁਣਦਾ ਹੈ, ਕਿਵੇਂ ਮਾਫ਼ ਕਰਦਾ ਹੈ। ਇਹੀ ਗੱਲ ravidas ji ਦੇ ਹਰ ਸ਼ਬਦ ਵਿੱਚ ਵੱਜਦੀ ਹੈ। ਜਦ ਸੰਗਤ ਘੱਟ ਹੋਵੇ, ਕਈ ਵਾਰ ਸੱਚ ਦੇ ਰਾਹ ਤੇ ਸੰਗਤ ਘੱਟ ਰਹਿ ਜਾਂਦੀ ਹੈ। ravidas ji ਕਹਿੰਦੇ ਹਨ, ਘੱਟ ਹੋਵੇ ਪਰ ਸੱਚ ਹੋਵੇ। ਭੀੜ ਨਾਲ ਤੁਰ ਕੇ ਗਲਤ ਹੋਣੋਂ ਇਕੱਲੇ ਸੱਚ ਨਾਲ ਖੜ੍ਹਾ ਹੋਣਾ ਚੰਗਾ ਹੈ। ਅੰਦਰਲੀ ਤਬਦੀਲੀ। ravidas ji ਨੇ ਦੁਨੀਆ ਨਹੀਂ ਬਦਲੀ, ਉਹਨਾਂ ਨੇ ਮਨੁੱਖ ਬਦਲੇ। ਜਦ ਮਨੁੱਖ ਬਦਲਦਾ ਹੈ, ਦੁਨੀਆ ਆਪ ਬਦਲ ਜਾਂਦੀ ਹੈ। ਅੱਜ ਦੀ ਛੋਟੀ ਪ੍ਰੈਕਟਿਸ: ਇੱਕ ਗਲਤੀ ਮਾਫ਼ ਕਰ ਦਿਓ, ਇੱਕ ਨਰਮ ਬੋਲ ਬੋਲ ਦਿਓ, ਇੱਕ ਨਾਮ ਦਿਲ ਨਾਲ ਲੈ ਲਓ। ਇਹੀ ravidas ji ਦੀ ਸਾਧਨਾ ਹੈ। ਸੰਤ ਦੀ ਅਸਲੀ ਪਹਿਚਾਣ। ਨਰਮ ਪਰ ਪ੍ਰਭਾਵਸ਼ਾਲੀ। ਰੱਬ ਕਿੱਥੇ ਮਿਲਦਾ ਹੈ? ravidas ji ਸਾਨੂੰ ਇੱਕ ਸਵਾਲ ਪੁੱਛਦੇ ਹਨ, ਤੂੰ ਰੱਬ ਨੂੰ ਕਿੱਥੇ ਲੱਭਦਾ ਹੈ? ਜੇ ਤੂੰ ਕਹੇ ਮੰਦਰ ਵਿੱਚ, ਮਸੀਤ ਵਿੱਚ, ਗੁਰਦੁਆਰੇ ਵਿੱਚ, ਤਾਂ ravidas ji ਮੁਸਕਰਾ ਕੇ ਕਹਿੰਦੇ ਹਨ, ਜਿੱਥੇ ਦਿਲ ਟੁੱਟਿਆ ਹੋਵੇ, ਉੱਥੇ ਵੀ ਮੈਂ ਖੜ੍ਹਾ ਹਾਂ। ਕੀ ਅਸੀਂ ਸੱਚਮੁੱਚ ਬਰਾਬਰ ਹਾਂ? ਅਸੀਂ ਕਹਿੰਦੇ ਹਾਂ ਸਭ ਬਰਾਬਰ ਹਨ, ਪਰ ਪੁੱਛੋ ਆਪਣੇ ਦਿਲ ਨੂੰ, ਕੀ ਅਸੀਂ ਸੱਚਮੁੱਚ ਸਭ ਨੂੰ ਇੱਕੋ ਨਜ਼ਰ ਨਾਲ ਵੇਖਦੇ ਹਾਂ ਜਾਂ ਫਿਰ ਅੰਦਰੋਂ ਅੰਦਰ ਫਰਕ ਕਰਦੇ ਹਾਂ? ravidas ji ਕਹਿੰਦੇ ਹਨ, ਬਰਾਬਰੀ ਨਾਅਰਾ ਨਹੀਂ, ਅਭਿਆਸ ਹੈ। ਨਾਮ ਜ਼ੁਬਾਨ ਤੇ ਜਾਂ ਜੀਵਨ 'ਚ। ਨਾਮ ਜਪਣਾ ਸੌਖਾ ਹੈ, ਨਾਮ ਜਿਊਣਾ ਔਖਾ ਹੈ। ravidas ji ਪੁੱਛਦੇ ਹਨ, ਗੁੱਸਾ ਆਉਂਦਾ ਹੈ, ਅਪਮਾਨ ਹੁੰਦਾ ਹੈ, ਨੁਕਸਾਨ ਹੁੰਦਾ ਹੈ, ਕੀ ਉਦੋਂ ਵੀ ਨਾਮ ਸਾਖੀ ਬਣਦਾ ਹੈ? ਨਾਮ ਸਾਥੀ ਬਣਦਾ ਹੈ? ਧਰਮ ਕਦੋਂ ਝੂਠਾ ਹੋ ਜਾਂਦਾ ਹੈ? ਧਰਮ ਝੂਠਾ ਨਹੀਂ ਹੁੰਦਾ, ਪਰ ਕਈ ਵਾਰ ਅਸੀਂ ਉਸ ਨੂੰ ਝੂਠਾ ਬਣਾ ਲੈਂਦੇ ਹਾਂ।
ਧਰਮ ਨਾਲ ਅਹੰਕਾਰ ਆ ਜਾਵੇ, ਧਰਮ ਨਾਲ ਨਫ਼ਰਤ ਆ ਜਾਵੇ, ਧਰਮ ਨਾਲ ਦੂਜਿਆਂ ਨੂੰ ਦਬਾਇਆ ਜਾਵੇ, ਉਦੋਂ ਰਵਿਦਾਸ ਜੀ ਕਹਿੰਦੇ ਹਨ, ਇਹ ਮੇਰਾ ਰਾਹ ਨਹੀਂ। ਸੱਚਾ ਭਗਤ ਕੌਣ? ਸੱਚਾ ਭਗਤ ਉਹ ਨਹੀਂ ਜੋ ਸਭ ਤੋਂ ਅੱਗੇ ਬੈਠਾ ਹੈ। ਸੱਚਾ ਭਗਤ ਉਹ ਹੈ ਜੋ ਸਭ ਤੋਂ ਪਿੱਛੇ ਰਹਿ ਕੇ ਵੀ ਕਿਸੇ ਨੂੰ ਦੁੱਖ ਨਹੀਂ ਦਿੰਦਾ। ਇਹੀ ਗੱਲ ਰਵਿਦਾਸ ਜੀ ਦੇ ਹਰ ਸ਼ਬਦ ਵਿੱਚ ਵਸਦੀ ਹੈ। ਅਸੀਂ ਕੀ ਲੈ ਕੇ ਜਾਣਾ ਹੈ? ਰਵਿਦਾਸ ਜੀ ਸਾਨੂੰ ਯਾਦ ਦਿਵਾਉਂਦੇ ਹਨ, ਮੌਤ ਦੇ ਵੇਲੇ ਜਾਤ ਨਹੀਂ ਜਾਂਦੀ, ਦੌਲਤ ਨਹੀਂ ਜਾਂਦੀ, ਰੁਤਬਾ ਨਹੀਂ ਜਾਂਦਾ, ਸਿਰਫ ਕਰਮ, ਦਇਆ, ਨਾਮ, ਇਹੀ ਸਾਥ ਜਾਂਦੇ ਹਨ। ਛੋਟੀ ਜਿਹੀ ਰੋਜ਼ਾਨਾ ਸਾਧਨਾ। ਰਵਿਦਾਸ ਜੀ ਕੋਈ ਔਖੀ ਸਾਧਨਾ ਨਹੀਂ ਦਿੰਦੇ। ਸਵੇਰੇ ਇੱਕ ਨਾਮ, ਦਿਨ ਵਿੱਚ ਇੱਕ ਚੰਗਾ ਕਰਮ, ਰਾਤ ਨੂੰ ਇੱਕ ਮਾਫੀ, ਇੰਨਾ ਹੀ ਕਾਫੀ ਹੈ ਦਿਲ ਨੂੰ ਬੇਗਮਪੁਰਾ ਬਣਾਉਣ ਲਈ। ਬੇਗਮਪੁਰਾ ਸਾਡੇ ਹੱਥ ਵਿੱਚ। ਬੇਗਮਪੁਰਾ ਸਰਕਾਰਾਂ ਨਹੀਂ ਬਣਾਉਂਦੀਆਂ, ਬੇਗਮਪੁਰਾ ਕਾਨੂੰਨ ਨਹੀਂ ਬਣਾਉਂਦੇ। ਬੇਗਮਪੁਰਾ ਬਣਦਾ ਹੈ ਜਦ ਅਸੀਂ ਕਿਸੇ ਨੂੰ ਡਰ ਨਾ ਦਿਵਾ ਦਿਵਾ ਦੇਵਾਂਗੇ, ਕਿਸੇ ਨੂੰ ਨੀਵਾਂ ਨਾ ਕਰਾਂਗੇ, ਕਿਸੇ ਨੂੰ ਇਕੱਲਾ ਨਾ ਛੱਡਾਂਗੇ। ਅੱਜ ਦਾ ਅਸਲ ਸਵਾਲ, ਰਵਿਦਾਸ ਜੀ ਅੱਜ ਵੀ ਪੁੱਛਦੇ ਹਨ, ਕੀ ਤੂੰ ਅੱਜ ਕੱਲ੍ਹ ਨਾਲੋਂ ਥੋੜ੍ਹਾ ਚੰਗਾ ਮਨੁੱਖ ਬਣਿਆ ਹੈ? ਜੇ ਜਵਾਬ ਹਾਂ ਹੈ ਤਾਂ ਸਮਝੋ ਕਥਾ ਸਫਲ ਹੈ। ਅੱਜ ਤੋਂ ਕੀ ਬਦਲੇ? ਕਥਾ ਸੁਣ ਕੇ ਜੇ ਕੁਝ ਨਾ ਬਦਲੇ ਤਾਂ ਕਥਾ ਸਿਰਫ ਆਵਾਜ਼ ਰਹਿ ਜਾਂਦੀ ਹੈ। ਰਵਿਦਾਸ ਜੀ ਪੁੱਛਦੇ ਹਨ, ਅੱਜ ਤੋਂ ਕੀ ਬਦਲੇਗਾ? ਨਜ਼ਰ, ਬੋਲੀ, ਵਤੀਰਾ, ਤਿੰਨ ਛੋਟੇ ਫੈਸਲੇ। ਰਵਿਦਾਸ ਜੀ ਵੱਡੀਆਂ ਕਸਮਾਂ ਨਹੀਂ ਮੰਨਦੇ, ਉਹ ਤਿੰਨ ਛੋਟੇ ਫੈਸਲੇ ਦਿੰਦੇ ਹਨ। ਅਪਮਾਨ ਨਹੀਂ ਕਰਾਂਗੇ, ਨਾਮ ਨਹੀਂ ਛੱਡਾਂਗੇ, ਦਇਆ ਨਹੀਂ ਭੁੱਲਾਂਗੇ। ਘਰ ਵਿੱਚ ਸ਼ੁਰੂ ਕਰੋ। ਸੁਧਾਰ ਸਟੇਜ ਤੋਂ ਨਹੀਂ, ਘਰ ਤੋਂ ਸ਼ੁਰੂ ਹੁੰਦਾ ਹੈ। ਘਰ ਵਾਲਿਆਂ ਨਾਲ ਨਰਮ ਬੋਲੀ, ਬੱਚਿਆਂ ਨਾਲ ਇੱਜ਼ਤ, ਬਜ਼ੁਰਗਾਂ ਨਾਲ ਸਬਰ, ਇਹੀ ਰਵਿਦਾਸ ਜੀ ਦੀ ਭਗਤੀ ਹੈ। ਕੰਮਕਾਰ ਵਿੱਚ ਨਾਮ। ਰਵਿਦਾਸ ਜੀ ਨੇ ਸਿਖਾਇਆ, ਕੰਮ ਛੱਡ ਕੇ ਨਾਮ ਨਹੀਂ, ਕੰਮ ਵਿੱਚ ਨਾਮ। ਜੋ ਇਮਾਨਦਾਰੀ ਨਾਲ ਕਮਾਏ, ਝੂਠ ਨਾ ਬੋਲੇ, ਧੋਖਾ ਨਾ ਦੇਵੇ, ਉਹ ਕੰਮ ਹੀ ਇਬਾਦਤ ਬਣ ਜਾਂਦਾ ਹੈ। ਸੋਸ਼ਲ ਭਗਤੀ। ਅੱਜ ਦੇ ਸਮੇਂ ਵਿੱਚ ਭਗਤੀ ਦਾ ਇੱਕ ਰੂਪ ਇਹ ਵੀ ਹੈ, ਨਫ਼ਰਤ ਨਾ ਫੈਲਾਓ, ਝੂਠ ਨਾ ਫੈਲਾਓ, ਕਿਸੇ ਦੀ ਇੱਜ਼ਤ ਨਾ ਘਟਾਓ। ਰਵਿਦਾਸ ਜੀ ਕਹਿੰਦੇ ਹਨ, ਕਲਮ, ਜ਼ੁਬਾਨ ਅਤੇ ਉਂਗਲਾਂ ਤਿੰਨੇ ਸੰਭਾਲ ਕੇ ਵਰਤੋ। ਜਦ ਗਲਤੀ ਹੋ ਜਾਏ, ਇਨਸਾਨ ਹਾਂ, ਗਲਤ ਹੋ ਜਾਏ, ਗਲਤੀ ਹੋ ਜਾਏਗੀ। ਰਵਿਦਾਸ ਜੀ ਕਹਿੰਦੇ ਹਨ, ਗਲਤੀ ਮੰਨ ਲੈਣਾ ਹਾਰ ਨਹੀਂ, ਸੁਧਾਰ ਹੈ। ਮਾਫੀ ਮੰਗਣਾ ਰੂਹ ਨੂੰ ਹਲਕਾ ਕਰ ਦਿੰਦਾ ਹੈ।
ਇੱਕ ਦਿਨ ਇੱਕ ਭਲਾਈ, ਇੱਕ ਭੁੱਖੇ ਨੂੰ ਪੁੱਛ ਲਓ, ਇੱਕ ਉਦਾਸ ਨੂੰ ਸੁਣ ਲਓ, ਇੱਕ ਟੁੱਟੇ ਨੂੰ ਹੌਸਲਾ ਦੇ ਦਿਓ। ਇਹੀ ravidas ji ਦੀ ਰੋਜ਼ਾਨਾ ਅਰਦਾਸ ਹੈ। ਸੰਗਤ ਦੀ ਤਾਕਤ। ਇਕੱਲਾ ਮਨੁੱਖ ਥੱਕ ਜਾਂਦਾ ਹੈ, ਸੰਗਤ ਮਨੁੱਖ ਨੂੰ ਸੰਭਾਲ ਲੈਂਦੀ ਹੈ। ਚੰਗੀ ਸੰਗਤ ਗੁੱਸਾ ਘਟਾਉਂਦੀ ਹੈ, ਸੋਚ ਉੱਚੀ ਕਰਦੀ ਹੈ, ਰਾਹ ਸਿੱਧਾ ਰੱਖਦੀ ਹੈ। ਇਹ ਇਸ ਲਈ ਸਾਧ ਸੰਗਤ ਨਾਲ ਜੁੜੇ ਰਹੋ। ਬੇਗਮਪੁਰਾ ਮਿਸ਼ਨ। ਬੇਗਮਪੁਰਾ ਸਿਰਫ ਕਵਿਤਾ ਨਹੀਂ, ਇਹ ਮਿਸ਼ਨ ਹੈ। ਜਿੱਥੇ ਕੋਈ ਡਰ ਨਾ ਨਾ ਜੀਵੇ, ਕੋਈ ਜਾਤ ਨਾਲ ਨਾ ਤੋਲੇ, ਕੋਈ ਭੁੱਖਾ ਨਾ ਸੋਵੇ। ਇਹ ਮਿਸ਼ਨ ਸਾਡੇ ਨਾਲ ਸ਼ੁਰੂ ਹੁੰਦਾ ਹੈ। ਆਖਰੀ ਪ੍ਰੇਰਨਾ। ravidas ji ਸਾਨੂੰ ਆਖਰ ਵਿੱਚ ਇਹੀ ਕਹਿੰਦੇ ਹਨ, ਰੱਬ ਨੂੰ ਮੰਦਰ ਵਿੱਚ ਨਾ ਕੈਦ ਕਰੋ, ਮਨੁੱਖ ਨੂੰ ਜਾਤ ਵਿੱਚ ਨਾ ਕੈਦ ਕਰੋ, ਆਪਣੇ ਦਿਲ ਨੂੰ ਨਫ਼ਰਤ ਵਿੱਚ ਨਾ ਕੈਦ ਕਰੋ। ਖੁੱਲ੍ਹਾ ਦਿਲ ਹੀ ਬੇਗਮਪੁਰਾ ਹੈ। ਮਹਾ ਸਮਾਪਤੀ ਕਰਮ ਨਾਲ ਜੁੜੀ। ਕਿਸੇ ਨਾਲ ਥੋੜ੍ਹੀ ਨਰਮੀ ਕਰ ਲਈ, ਕਿਸੇ ਨੂੰ ਥੋੜ੍ਹੀ ਇੱਜ਼ਤ ਦੇ ਦਿੱਤੀ, ਨਾਮ ਨੂੰ ਥੋੜ੍ਹਾ ਹੋਰ ਨੇੜੇ ਕਰ ਲਿਆ, ਤਾਂ ਸਮਝੋ ravidas ji ਦਾ ਦੀ ਕਥਾ ਸਫਲ ਹੋ ਗਈ। ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ।